ਬਈ ਜਰਸੀ ਆ, ਅਠਾਈ ਤਰੀਕ ਦੀ ਸੂਈ ਵੀ ਆ, ਤੜਕੇ ਦੀ ਸੁਬਾਹ ਦੀ ਅਠਾਈ ਦੀ, ਤੇ ਬਾਰਾਂ ਕਿਲੋ ਬੌਹਲੀ ਹੋਊ ਬਈ ਇਹਦੇ ਥੱਲੇ। ਸੀਲ ਠੰਡੀ ਬਹੁਤ ਆ। ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ। ਸੀਲ ਠੰਡੀ ਬਹੁਤ ਆ। ਜੇ ਕਿਸੇ ਮੇਰੇ ਭੈਣ ਭਰਾ ਨੂੰ ਚਾਹੀਦੀ, ਫੋਨ ਲਾ ਕੇ ਸੰਪਰਕ ਕਰ ਲਿਓ। ਇੱਕ ਨੰਬਰ ਜਰਸੀ ਆ, ਸੀਲ ਠੰਡੀ ਬਹੁਤ ਆ, ਅਠਾਈ ਤਰੀਕ ਦੀ ਸੂਈ ਆ ਸੁਬਾਹ ਦੀ। ਦੁੱਧ ਪਾ ਦੂ ਵੈੜ ਵੀਹ ਕਿਲੋ ਆਰਾਮ ਨਾਲ, ਬਾਰਾਂ ਤੇਰਾਂ ਕਿਲੋ ਤਾਂ ਬੌਹਲੀ ਹੋਊਗੀ ਹੁਣ। ਆਹ ਦੋ ਨੰਬਰ ਵੈੜ ਡੱਬੀ, ਇਹ ਇੱਕ ਦੋ ਦਿਨ ਦੀ ਕੱਚੀ ਆ, ਪੰਦਰਾਂ ਸੋਲਾਂ ਕਿਲੋ ਪਲੂਣ ਦਾ ਦਿੱਤਾ ਦੁੱਧ, ਇਹ ਵੀ ਵੀਹ ਕਿਲੋ ਪਾ ਦੂ। ਸੀਲ ਠੰਡੀ ਬਹੁਤ ਆ, ਕੱਚੀ ਆ ਹਜੇ ਦੋ ਚਾਰ ਦਿਨ ਦੀ, ਦੂਜਾ ਸੂਆ। ਆ ਜਰਸੀ ਆ ਤਿੰਨ ਨੰਬਰ, ਤਿੰਨ ਨੰਬਰ ਜਰਸੀ ਆ, ਹਜੇ ਪੰਜ ਚਾਰ ਦਿਨ ਦੀ ਕੱਚੀ ਆ। ਪੰਜਾਬ ਵਾਲੀ ਜਰਸੀ, ਵੱਡੀ ਆ ਕੱਦ ਕਾਠ ਦੀ, ਦੁੱਧ ਇਹ ਵੀ ਚੌਦਾਂ ਪੰਦਰਾਂ ਕਿਲੋ ਪਾ ਦੂ। ਇਹ ਪੰਜ ਛੇ ਦਿਨ ਲੈ ਜੂਗੀ। ਥਣ ਥੁਣ ਸੋਹਣੇ ਲੱਗੇ ਆ। ਚਾਰ ਨੰਬਰ ਪਲੂਣ ਵੱਛੀ ਆ, ਪੰਜ ਸੱਤ ਦਿਨ ਦੀ ਇਹ ਕੱਚੀ ਆ ਬਈ। ਆ ਪੰਜ ਨੰਬਰ ਸੂਈ ਵੀ ਆ ਬਈ, ਇਹ ਸਤਾਈ ਤਰੀਕ ਦੀ ਸੂਈ ਵੀ ਆ, ਵੱਛੀ ਆ ਮਗਰ ਇਹਦੇ। ਆਹ ਵੱਛੀ ਆ।